ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਆ ਬੰਦ ਪਏ ਸਾਡੇ ਜੰਡਾਂ ਵਾਲੇ ਦੇ ਸੂਏ ਨੂੰ ਵੇਖ ਕੇ ਤੇ ਮੇਰੇ ਐਸ ਵਾਈ ਐਲ ਵਾਲੀ ਗੱਲ ਯਾਦ ਆ ਗਈ। ਉਹ ਜਿਵੇਂ ਨਾ ਅੱਗੇ ਮਦਾਰੀ ਕਹਿੰਦੇ ਹੁੰਦੇ ਸੀ ਵੀ ਕਹਿ ਝੁਰਲੂ, ਅਗਲੇ ਨੇ ਕਹਿਣਾ ਕਹਿ ਝੁਰਲੂ, ਕਹਿੰਦਾ ਫੂਕ ਮਾਰ, ਅਗਲੇ ਨੇ ਫੂਕ ਮਾਰਨੀ ਤੇ ਉਹ ਰੈਡਗੋ, ਬੋਤਲਾਂ ਬਾਤਲਾਂ, ਕੱਪੜੇ, ਕਿੰਨਾ ਕੁਛ ਕੱਢ ਦਿੰਦੇ, ਪਰ ਬਾਅਦ ਚ ਉੱਥੇ ਕੁਛ ਨਹੀਂ ਸੀ ਹੁੰਦਾ। ਤੇ ਅੱਗੇ ਹਰ ਵਾਰੀ ਵੋਟਾਂ 'ਚ ਲੀਡਰ ਵੀ ਕਹਿੰਦੇ ਹੁੰਦੇ ਸੀ ਵੀ ਕਹਿ ਝੁਰਲੂ, ਅਗਲੇ ਨੇ ਆਖਣਾ ਝੁਰਲੂ, ਫੂਕ ਮਾਰ, ਅਗ- ਲੋਕਾਂ ਨੇ ਫੂਕ ਮਾਰਨੀ ਤੇ ਫਿਰ ਉਹ ਐਸ ਵਾਈ ਐਲ ਕੱਢ ਕੇ ਵਿਖਾਉਂਦੇ ਸੀ ਤੇ ਬਾਅਦ 'ਚ ਫਿਰ ਉਹ ਲੁਕ ਜਾਂਦੀ। ਤੇ ਕੋਈ ਸੱਪ ਕੱਢਦਾ ਐਸ ਵਾਈ ਐਲ ਦਾ ਬੀਨ ਵਜਾ ਕੇ, ਤੇ ਐਤਕੀ ਨਾ ਕਿਸੇ ਨੇ ਬੀਨ ਵਜਾ ਕੇ ਸੱਪ ਕੱਢਿਆ। ਤੇ ਉਹ ਕਹਿੰਦੇ ਹੁੰਦੇ ਨੇ ਵੀ ਹਰੇਕ ਖੱਡ 'ਚ ਸਹਾ ਨਹੀਂ ਹੁੰਦਾ, ਤੇ ਐਤਕੀ ਕਿਸੇ ਨੇ ਨਾ ਹੀ ਖੱਡਾਂ 'ਚ ਡਾਂਗਾਂ ਮਾਰੀਆਂ ਸਹਾ ਕੱਢਣ ਵਾਸਤੇ ਵੋਟਾਂ ਵਾਲਾ। ਤੇ ਇਹ ਨਹੀਂ ਸਮਝ ਆਈ ਕਿ ਐਤਕੀ ਫਾਇਦਾ ਨਹੀਂ ਹੋ ਰਿਹਾ ਵੋਟਾਂ ਦਾ। ਤੇ ਬਾਕੀ ਇਹਨਾਂ ਨੂੰ ਐਂ ਵੀ ਹੁੰਦਾ ਕਈ ਵਾਰੀ ਜੇ ਵੋਟਾਂ ਘੱਟ ਵੀ ਰਹਿਣਗੀਆਂ ਤਾਂ ਕੋਈ ਗੱਲ ਨਹੀਂ, ਤਾਂ ਹੀ ਤਾਂ ਵੀ ਇਹਨਾਂ ਨੇ ਹੋਰ ਕੋਈ ਨਾ ਕੋਈ ਦਾਅ ਦੂ ਐਂ ਹੁੰਦਾ ਵੀ ਲਾ ਲਾਂਗੇ ਯਾਰ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਐਸ ਵਾਈ ਐਲ ਦੇ ਮੁੱਦੇ ਦਾ ਕਿਸੇ ਨੇ ਜਮਾਂ ਜ਼ਿਕਰ ਨਹੀਂ ਕੀਤਾ, ਤੇ ਨਹੀਂ ਤਾਂ ਇਹ ਕਦੇ ਨਹੀਂ ਸੀ ਵੇਖਿਆ ਵੀ ਵੋਟਾਂ ਵੇਲੇ ਕੋਈ ਐਸ ਵਾਈ ਐਲ ਦਾ ਮੁੱਦਾ ਨਾ ਛੇੜੇ। ਤੇ ਪਤਾ ਨਹੀਂ ਉਹ ਅ, ਮਸਲਾ ਹੱਲ ਹੋ ਗਿਆ ਜਾਂ ਕੀ ਹੋ ਗਿਆ, ਤਾਂ ਹੁਣ ਲੀਡਰਾਂ ਨੂੰ ਪਤਾ ਹੋਣਾ, ਆਪਾਂ ਤਾਂ ਕਿਹੜਾ ਵੇਖੀ ਆ ਕਦੇ ਜਾ ਕੇ ਐਸ ਵਾਈ ਐਲ ਕਿੱਥੇ ਹੈ। ਕਹਿੰਦਾ ਖੈਰ ਵੋਟਾਂ ਦੀ ਮਿਲੀ ਨਹੀਂ ਤਾਂ ਕੀ ਹੋਇਆ, ਵਿਰੋਧੀ ਧਿਰ ਚ ਮਾਰਾਂਗੇ ਅਸੀਂ ਮਾਰ ਯਾਰੋ। ਐਮਪੀ ਐਮਐਲਏ ਤਾਂ ਸੌਦੇ ਦੇ ਵਾਂਗ ਵਿਕਦੇ, ਸ਼ਰੇਆਮ ਹੀ ਚੱਲਦਾ ਵਪਾਰ ਯਾਰੋ। ਅਸੀਂ ਆਪ ਤਾਂ ਠਾਠ ਦੇ ਨਾਲ ਜੀਣਾ ਹੈ। ਲੋਕੀ ਕਹਿੰਦੇ ਆ ਤਾਂ ਕਹਿਣ ਗਦਾਰ ਯਾਰੋ, ਉਹ ਸੌਦਾ ਰਾਤ ਨੂੰ ਢਿੱਲੋਂ ਹੋ ਜਾਣਾ ਤੇ ਕੱਲ੍ਹ ਨੂੰ ਸਾਡੀ ਹੀ ਬਣੂਗੀ ਸਰਕਾਰ ਯਾਰੋ, ਤੇ ਕੱਲ੍ਹ ਨੂੰ ਸਾਡੀ ਹੀ ਬਣੂਗੀ ਸਰਕਾਰ ਯਾਰੋ। ਤੇ ਐਂ ਇਹਨਾਂ ਨੇ ਸਰਕਾਰ ਬਣਾ ਜਾਣੀ ਹੈ। ਤੇ ਉਧਰੋਂ ਖਰੀਦ ਲਿਆ ਕੋਈ, ਉਧਰ ਵੇਚ ਲਿਆ, ਉਧਰੋਂ ਲੈ ਲਿਆ, ਤੜਕੇ ਨੂੰ ਹੋਰ ਹੱਥ ਨੇ ਹੋਰ, ਤੇ ਕਿੱਲੇ ਬਦਲਦੇ ਰਹਿੰਦੇ ਆ। ਤੇ ਦੀਨ ਧਰਮ ਕੋਈ ਰਿਹਾ ਨਹੀਂ। ਮੈਨੂੰ ਤਾਂ ਲੱਗਦਾ ਯਾਰ ਕੋਈ ਹਰ ਧੰਦੇ ਵਾਲੇ ਦਾ ਮਾੜਾ ਮੋਟਾ ਕੋਈ ਦੀਨ ਧਰਮ ਅਸੂਲ ਹੁੰਦਾ ਹੈ। ਰਾਜਨੀਤੀ ਦਾ ਅੱਜ ਕੱਲ੍ਹ ਕੋਈ ਅਸੂਲ ਹੀ ਨਹੀਂ। ਕਦੇ ਪ੍ਰਤਾਪ ਸਿੰਘ ਕੈਰੋਂ ਨੇ ਆਖਿਆ ਸੀ ਕਿ ਜਥੇਬੰਦੀ ਨਾ ਛੱਡ ਕੇ ਭਾਵੇਂ ਜਲਸੇ ਵਾਲਿਆਂ ਦੀ ਹੋਵੇ। ਉਹ ਪ੍ਰਤਾਪ ਸਿੰਘ ਕੈਰੋਂ ਵਾਲੀਆਂ ਤਾਂ ਗੱਲਾਂ ਹੀ ਬਹੁਤ ਪਿੱਛੇ ਰਹਿ ਗਈਆਂ। ਅੱਜ ਤਾਂ ਸਵੇਰੇ ਹੋਰ, ਦੁਪਹਿਰੇ ਹੋਰ, ਸ਼ਾਮ ਨੂੰ ਹੋਰ, ਪਤਾ ਨਹੀਂ ਕਿਹੜੀਆਂ ਪਾਰਟੀਆਂ ਕਿੰਨੇ ਵਾਰੀ ਬਦਲ ਜਾਣਗੀਆਂ। ਤੇ ਸੋ ਤੁਹਾਡਾ ਕੀਮਤੀ ਸਮਾਂ ਜਾਇਆ ਕੀਤਾ, ਮਾਫੀ ਚਾਹੁੰਦੇ ਹਾਂ, ਧੰਨਵਾਦ।